ਚੱਲ ਬਈ ਸ਼ਿੰਦੇ ਸਿਆ, ਤੇਰਾ ਤਾਂ ਹੋ ਗਿਆ ਗੇਮ ਦਾ ਟਾਈਮ, ਆਪਾਂ ਤਾਂ ਖੇਡੀਏ ਗੇਮ। ਸਕੂਲੇ ਵੀ ਕੀ ਸਾਰਾ ਦਿਨ ਮੱਥਾ ਮਾਰ ਮਾਰ ਸਿਰ ਦੁਖਣ ਲੱਗ ਜਾਂਦਾ। ਨਾਲ ਦਿਆਂ ਨੂੰ ਬੁਲਾਈਏ, ਉਹਨਾਂ ਨੇ ਆਉਣਾ ਵੀ ਕਿੱਥੇ ਆ, ਇਕੱਲੇ ਹੀ ਖੇਡ ਲੈਂਦੇ ਆ। ਹਾਂਜੀ ਪਾਪਾ ਜੀ। ਸ਼ਿੰਦੇ ਆਈ ਆਇਆ ਮਾੜਾ ਦੁਕਾਨ ਤੇ ਜਾ ਕੇ ਆਈਏ। ਪਾਪਾ ਜੀ ਯਾਰ ਕੀ ਆ ਯਾਰ, ਯਾਰ ਹੁਣ ਤਾਂ ਸਕੂਲੋਂ ਆਏ। ਕੀ ਤੈਨੂੰ ਮੈਂ ਰੋਜ਼ ਰੋਜ਼ ਕਹਿਣਾ, ਤੂੰ ਫਿਰ ਨਹੀਂ ਹਟਦਾ। ਫੋਨ ਹੋ ਗਿਆ, ਮੈਂ ਪਾਉਂਦੇ ਨੇ ਸਾਰੇ ਇੱਕ ਦਿਨ ਫੋਨ। ਕੀ ਅਸੀਂ ਨਹੀਂ ਪੜ੍ਹਿਆ ਆਪਦੇ ਟਾਈਮ 'ਚ? ਸਾਡੇ ਟਾਈਮ ਤਾਂ ਫੋਨ ਵੀ ਨਹੀਂ ਸੀ। ਤੁਹਾਡੇ ਟਾਈਮ ਤੇ ਨਹੀਂ ਸੀ, ਫਿਰ ਤੁਸੀਂ ਨਹੀਂ ਚਲਾਏ ਹੋਣੇ। ਚੱਲ ਫਿਰ ਐਂ ਕਰੋ, 2 ਮਿੰਟ ਤਾਂ ਦੇਖ ਲੈਣ ਦੋ, ਸਿਰਫ 2 ਮਿੰਟ। 2-2 ਮਿੰਟ ਨਹੀਂ, ਛੇਤੀ ਛੇਤੀ ਆ। ਆ ਜਾ ਆ ਜਾ ਆ ਜਾ, ਮੈਂ ਤੋਂ ਬਾਹਰ ਨਿਕਲਣ ਤੋਂ ਪਹਿਲਾਂ ਆਉਣਾ ਚਾਹੀਦਾ। ਚੱਲ। ਕੀ ਯਾਰ ਸ਼ਿੰਦਿਆ, ਤੇਰੀ ਵੀ ਕਿਸਮਤ ਮਾੜੀ ਆ ਓਏ। ਲੈ ਬਈ, ਪਾਪਾ ਦੇ ਸਾਰੇ ਕੰਮ ਨਿਬੇੜ ਤੇ, ਹੁਣ ਤਾਂ ਫ੍ਰੀ ਆ, ਹੁਣ ਕੋਈ ਕੰਮ ਨਹੀਂ, ਹੁਣ ਖੇਡਦੇ ਆ। ਪਾਪਾ ਫੇਰ ਆ ਰਹੇ ਨੇ ਮੈਨੂੰ ਲੱਗ ਰਿਹਾ। ਹਾਂ, ਐਂ ਕਰਦਾ ਸੋ ਜਾਨਾ, ਨਹੀਂ ਤਾਂ ਮੈਨੂੰ ਫੇਰ ਕਿਸੇ ਕੰਮ ਨੂੰ ਲੈ ਜਾਣਗੇ।
ਉਹ ਤਾਂ ਸੁੱਤਾ ਪਿਆ, ਏਡੀ ਛੇਤੀ ਸੋ ਵੀ ਗਿਆ। ਚੱਲ ਥੱਕਿਆ ਹੋਣਾ ਸਕੂਲ ਚੋਂ, ਨੀਂਦ ਆ ਗਈ ਹੋਣੀ। ਚੱਲ ਕੋਈ ਨੀ, ਬਾਅਦ ਚ ਆ ਗਈ।
ਚੱਲ ਬਈ, ਪਾਪਾ ਤਾਂ ਹੁਣ ਗਏ, ਆਪਾਂ ਤਾਂ ਖੇਡੀ ਜਾਂਦੇ। ਪਾਪਾ ਨੇ ਫੇਰ ਮੈਨੂੰ ਕੋਈ ਕੰਮ ਲੈ ਜਾਣਾ ਸੀ। ਓ ਬੰਦਾ ਆ ਗਿਆ, ਮਾਰ ਓਏ।
ਉਹ ਬੰਦਾ ਇਹ ਤਾਂ ਸੁੱਤਾ ਪਿਆ ਸੀ, ਇਹ ਬੰਦਾ ਬੰਦਾ ਕਰ ਰਿਹਾ। ਕਿੰਨੇ ਰਹਿ ਗਏ ਬੰਦੇ?
ਉਹ ਖੜ ਜੋ ਯਾਰ, ਹਜੇ ਤਾਂ ਚਾਰ ਬੰਦੇ ਪਏ ਆ। ਆ 4 ਨੰਬਰ ਨਹੀਂ ਕੁਛ ਕਰ ਰਿਹਾ।
ਪਾਪਾ, ਤੁਸੀਂ?
ਹਾਂ ਪੁੱਤ, ਮੈਂ। ਹਰਾਮਜ਼ਾਦਾ, ਟਲੀ ਨਾ ਜਦ ਤੱਕ ਤੇਰੇ ਘਸੁੰਨ ਨਹੀਂ ਪੈਂਦੇ। ਇੱਕ ਤੇਰੀ ਮਾਂ ਨੂੰ ਛੇੜ ਲਓ, ਖਾਣ ਨੂੰ ਪੈਂਦੀ ਹੈ ਉੱਪਰੋਂ, ਇੱਕ ਤੂੰ ਮੈਨੂੰ ਜੀਣਾ ਦੁੱਭਰ ਕੀਤਾ ਮੇਰਾ। ਉਹ ਲੋਕਾਂ ਦੇ ਜਵਾਕਾਂ ਨੂੰ ਦੇਖ ਲਾ, ਸਵੇਰੇ ਉੱਠ ਕੇ ਪੜ੍ਹਦੇ ਨੇ, ਫਿਰ ਸਕੂਲੋਂ ਆ ਕੇ ਪੜ੍ਹਦੇ ਨੇ। ਮੇਰੇ ਪੱਲੇ ਪਿਆ ਇਹਨੂੰ ਦੇਖ ਲਓ। ਇਹ ਸਵੇਰੇ ਉੱਠਦਾ ਤਾਂ ਫੋਨ ਦੇਖਦਾ, ਸਕੂਲੋਂ ਉੱਠਦਾ ਆਂਦਾ ਤਾਂ ਫੋਨ ਦੇਖਦਾ। ਇਹਨੂੰ ਕੰਮ ਹੀ ਫੋਨ ਚਲਾਉਣਾ ਰਹਿ ਗਿਆ। ਹਰਾਮਜ਼ਾਦਾ ਕੁੱਤਾ ਨਾ ਹੋਵੇ ਤਾਂ। ਆ ਜਾ, ਆ ਜਾ, ਮਿੰਟ 'ਚ ਬਾਹਰ ਆ ਜਾ, ਤੇਰੀ ਬਾਹਰ ਕਰਦਾ ਸਰਵਿਸ। ਮੈਂ ਤਾਂ ਕਹਿੰਦਾ ਉੱਪਰ ਸੁੱਤਾ ਪਿਆ, ਇਹ ਤਾਂ ਪਤੰਦਰ ਹੀ ਫੋਨ ਚਲਾ ਰਹੇ ਨੇ। ਚੱਲ ਬਾਹਰ। ਹਰਾਮਜ਼ਾਦਾ ਕੁੱਤਾ ਨਾ ਹੋਵੇ ਤਾਂ।